ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel 'ਤੇ। ਅੱਜ ਆਪਾਂ ਬਣਾਵਾਂਗੇ ਇਹ ਵਾਲਾ ਪਿਆਰਾ ਜਿਹਾ ਤੇ ਸੋਹਣਾ ਜਿਹਾ ਡਿਜ਼ਾਈਨ ਤੇ ਬਹੁਤ ਸੌਖਾ ਡਿਜ਼ਾਈਨ ਆ, ਸਿਰਫ ਦੋ ਸਿਲਾਈਆਂ ਦਾ ਡਿਜ਼ਾਈਨ ਆ। ਦੋ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨ 'ਤੇ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਂਦਾ, ਬਹੁਤ ਪਿਆਰਾ ਰੈਡੀਮੇਡ ਦੀ ਤਰ੍ਹਾਂ ਲੱਗਦਾ। ਤੇ ਇਹਨੂੰ ਬਣਾਉਣ ਵਾਸਤੇ ਆਪਾਂ ਬਾਰਡਰ ਬਣਾ ਕੇ ਇੱਕ ਸਿਲਾਈ ਜਿਹੜੀ ਆਪਾਂ ਪਲੇਨ ਬਣਾਉਣੀ ਆ, ਉਲਟੀ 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 ਬੁਣ ਕੇ, ਤੇ ਫਿਰ ਸਿੱਧੀ ਸਿਲਾਈ ਤੋਂ ਆਪਾਂ ਜਿਹੜਾ ਵਾ ਡਿਜ਼ਾਈਨ ਬਣਾਉਣਾ ਸ਼ੁਰੂ ਕਰਨਾ ਵਾ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਜਿਹੜੇ ਫੰਦੇ ਲਏ ਨੇ ਉਹ ਦੋ ਫੰਦੇ ਉਲਟੇ, ਚਾਰ ਫੰਦੇ ਸਿੱਧੇ, ਛੇ ਛੇ ਫੰਦੇ ਦੇ ਹਿਸਾਬ ਨਾਲ ਜਿਹੜੇ ਫੰਦੇ ਆ ਤੁਸੀਂ ਆਪਣੇ ਪ੍ਰੋਜੈਕਟ 'ਤੇ ਸੈੱਟ ਕਰ ਲੈਣੇ ਨੇ, ਠੀਕ ਹੈ। ਤਾਂ ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਪਹਿਲਾ ਫੰਦਾ ਜਿਹੜਾ ਵਾ ਉਹਨੂੰ ਤੁਸੀਂ ਬੁਣ ਵੀ ਸਕਦੇ ਹੋ ਤੇ ਇਸ ਤਰ੍ਹਾਂ ਉਤਾਰ ਵੀ ਸਕਦੇ ਹੋ, ਠੀਕ ਹੈ। ਹੁਣ ਧਾਗਾ ਆਪਣੀ ਸਾਈਡ ਕਰਨਾ ਹੈ ਤੇ ਦੋ ਫੰਦੇ ਉਲਟੇ, ਠੀਕ ਹੈ। ਤੇ ਜਿਵੇਂ ਆਪਾਂ ਸਟਾਰਟਿੰਗ ਤੋਂ ਡਿਜ਼ਾਈਨ ਬਣਾਉਣਾ ਸ਼ੁਰੂ ਕੀਤਾ ਸੀ, ਹੁਣ ਸੇਮ ਆਪਾਂ ਉਸੇ ਤਰ੍ਹਾਂ ਹੀ ਅੱਗੇ ਬਣਾਵਾਂਗੇ। ਧਾਗਾ ਬੈਕ ਸਾਈਡ ਕਰਕੇ ਦੋ ਫੰਦਿਆਂ ਤੋਂ ਇੱਕ ਫੰਦਾ ਸਿੱਧਾ ਬਣਾ ਲੈਣਾ ਹੈ, ਠੀਕ ਹੈ, ਬੈਕ ਸਾਈਡ ਤੋਂ ਇਸ ਤਰ੍ਹਾਂ। ਫਿਰ ਧਾਗੇ ਨੂੰ ਆਪਣੀ ਸਾਈਡ ਕਰਨਾ ਹੈ ਤੇ ਇੱਕ ਫੰਦਾ ਸਿੱਧਾ ਔਰ ਅਗਲਾ ਫੰਦਾ ਵੀ ਸਿੱਧਾ। ਫਿਰ ਧਾਗਾ ਆਪਣੀ ਸਾਈਡ ਕਰਨਾ ਹੈ, ਦੋ ਫੰਦੇ ਉਲਟੇ, ਧਾਗਾ ਬੈਕ ਸਾਈਡ ਕਰਨਾ ਔਰ ਦੋ ਫੰਦਿਆਂ ਤੋਂ ਇੱਕ ਫੰਦਾ ਸਿੱਧਾ ਬਣਾਉਣਾ ਬੈਕ ਸਾਈਡ ਤੋਂ ਇਸ ਤਰ੍ਹਾਂ। ਹੁਣ ਧਾਗਾ ਆਪਣੀ ਸਾਈਡ ਕਰਕੇ ਇੱਕ ਫੰਦਾ ਸਿੱਧਾ ਬੁਣ ਲੈਣਾ, ਇੱਕ ਫੰਦਾ ਸਿੱਧਾ, ਠੀਕ ਹੈ, ਦੋ ਫੰਦੇ ਉਲਟੇ। ਫਿਰ ਉਸੇ ਤਰ੍ਹਾਂ ਕਰਨਾ, ਧਾਗਾ ਬੈਕ ਸਾਈਡ ਕਰਕੇ ਦੋ ਫੰਦਿਆਂ ਦਾ ਇੱਕ ਫੰਦਾ ਸਿੱਧਾ ਬੈਕ ਸਾਈਡ ਤੋਂ, ਧਾਗਾ ਆਪਣੀ ਸਾਈਡ ਕਰਕੇ ਇੱਕ ਫੰਦਾ ਸਿੱਧਾ, ਇੱਥੇ ਇੱਕ ਜਾਲੀ ਬਣ ਜਾਂਦੀ ਹੈ ਤੇ ਇੱਕ ਫੰਦਾ ਸਿੱਧਾ, ਦੋ ਫੰਦੇ ਉਲਟੇ, ਧਾਗਾ ਆਪਣੀ ਸਾਈਡ ਕਰਨਾ ਹੈ, ਦੋ ਫੰਦੇ ਉਲਟੇ। ਫਿਰ ਸੇਮ ਉਸੇ ਤਰ੍ਹਾਂ ਦੋ ਫੰਦਿਆਂ ਦਾ ਇੱਕ ਫੰਦਾ ਸਿੱਧਾ ਬੈਕ ਸਾਈਡ ਤੋਂ, ਧਾਗਾ ਆਪਣੀ ਸਾਈਡ ਕਰਕੇ ਫਿਰ ਇੱਕ ਫੰਦਾ ਸਿੱਧਾ, ਇੱਕ ਫੰਦਾ ਸਿੱਧਾ, ਦੋ ਫੰਦੇ ਉਲਟੇ। ਤੇ ਜਿਹੜੇ ਇਹ ਦੋ ਫੰਦੇ ਉਲਟੇ ਆ ਨਾ, ਆਪਾਂ ਸਟਾਰਟਿੰਗ ਤੋਂ ਵੀ ਦੋ ਫੰਦੇ ਉਲਟੇ ਬਣਾਉਣੇ ਆ ਤੇ ਆਪਾਂ ਲਾਸਟ 'ਤੇ ਵੀ ਦੋ ਫੰਦੇ ਜਿਹੜੇ ਆ ਉਲਟੇ ਬਣਾਉਣੇ ਆ। ਹੁਣ ਬੈਕ ਸਾਈਡ 'ਤੇ ਵੀ ਆਪਣਾ ਡਿਜ਼ਾਈਨ ਬਣਨਾ ਵਾ, ਦੋ ਸਿਲਾਈਆਂ ਦਾ ਡਿਜ਼ਾਈਨ, ਦੋ ਫੰਦੇ ਸਿੱਧੇ, ਠੀਕ ਹੈ, ਜਿਹੜੇ ਆਪਾਂ ਉਲਟੇ ਬਣਾਏ ਹੋਏ ਸਿੱਧੇ। ਤੇ ਇਹ ਹੁਣ ਚਾਰ ਫੰਦੇ ਨੇ, ਚਾਰ ਫੰਦਿਆਂ ਦੇ ਵਿੱਚੋਂ ਜਿਹੜੇ ਆਪਾਂ ਦੋ ਫੰਦੇ ਉਲਟੇ ਆ ਨਾ, ਉਹਨਾਂ ਨੂੰ ਦੋਵਾਂ ਨੂੰ ਘਟਾ ਕੇ ਉਹਨਾਂ ਦਾ ਆਪਾਂ ਇੱਕ ਫੰਦਾ ਉਲਟਾ ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ। ਹੁਣ ਅੱਗੇ ਆ ਗਈ ਹੈ ਜਾਲੀ, ਤੇ ਜਾਲੀ ਤੋਂ ਫਿਰ ਆਪਾਂ ਜਾਲੀ ਬਣਾਉਣੀ ਆ। ਇੱਦਾਂ ਸਿਲਾਈ ਦੇ ਨਾਲ ਆਪਾਂ ਵਲ ਮਾਰ ਕੇ ਅਗਲੇ ਫੰਦੇ ਨੂੰ ਉਲਟਾ ਬਣਾ ਲੈਣਾ। ਇੱਥੇ ਫੇਰ ਇੱਕ ਜਾਲੀ ਬਣ ਗਈ, ਅਗਲਾ ਫੰਦਾ ਉਲਟਾ, ਧਾਗੇ ਨੂੰ ਬੈਕ ਸਾਈਡ ਕਰਕੇ ਦੋ ਫੰਦੇ ਸਿੱਧੇ, ਫਿਰ ਧਾਗੇ ਨੂੰ ਆਪਣੀ ਸਾਈਡ ਕਰਨਾ ਹੈ, ਦੋ ਫੰਦੇ ਉਲਟੇ ਨੇ, ਇਹਨਾਂ ਦੋਵਾਂ ਨੂੰ ਘਟਾ ਕੇ ਇੱਕ ਫੰਦਾ ਉਲਟਾ ਬਣਾ ਦੇਣਾ।
ਠੀਕ ਹੈ। ਤੇ ਅੱਗੇ ਜਾਲੀ ਆ, ਜਾਲੀ ਉੱਤੇ ਫੇਰ ਆਪਾਂ ਜਾਲੀ ਬਣਾਉਣੀ ਆ। ਸਿਲਾਈ ਦੇ ਨਾਲ ਇੱਦਾਂ ਧਾਗੇ ਨੂੰ ਵਲ ਮਾਰਨਾ ਤੇ ਇੱਕ ਫੰਦਾ ਉਲਟਾ ਬਣਾ ਦੇਣਾ, ਫਿਰ ਅਗਲਾ ਫੰਦਾ ਉਲਟਾ, ਦੋ ਫੰਦੇ ਸਿੱਧੇ, ਠੀਕ ਹੈ। ਫਿਰ ਅੱਗੇ ਦੋ ਫੰਦੇ ਉਲਟੇ, ਸੇਮ ਉਸੇ ਤਰ੍ਹਾਂ ਕਰਨਾ, ਦੋ ਫੰਦੇ ਉਲਟੇ, ਦੋ ਫੰਦਿਆਂ ਉਲਟਿਆਂ ਦਾ ਫਿਰ ਇੱਕ ਫੰਦਾ ਉਲਟਾ ਬਣਾ ਦੇਣਾ, ਧਾਗੇ ਨੂੰ ਸਿਲਾਈ ਨੂੰ ਇੱਦਾਂ ਵਲ ਮਾਰ ਕੇ ਫਿਰ ਉਲਟਾ, ਫਿਰ ਉਲਟਾ, ਧਾਗਾ ਬੈਕ ਸਾਈਡ ਕਰਕੇ ਦੋ ਫੰਦੇ ਸਿੱਧੇ, ਦੋ ਫੰਦਿਆਂ ਦਾ ਇੱਕ ਫੰਦਾ ਉਲਟਾ, ਜਾਲੀ ਉੱਤੇ ਫਿਰ ਜਾਲੀ ਬਣਨੀ ਆ, ਵਲ ਮਾਰ ਕੇ ਸਿਲਾਈ ਨਾਲ ਇੱਦਾਂ ਇੱਕ ਫੰਦਾ ਉਲਟਾ, ਫਿਰ ਅਗਲਾ ਫੰਦਾ ਉਲਟਾ ਔਰ ਦੋ ਫੰਦੇ ਸਿੱਧੇ ਲਾਸਟ ਵਾਲੇ ਔਰ ਇਹ ਸਟਿਚ ਫੰਦਾ ਉਲਟਾ, ਠੀਕ ਹੈ। ਬੈਕ ਸਾਈਡ ਤੋਂ ਜਿਹੜਾ ਡਿਜ਼ਾਈਨ ਹੈ ਇਸ ਤਰ੍ਹਾਂ ਦਾ ਦਿਖਦਾ ਹੈ ਕੁਛ, ਤੇ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ। ਇਹਨਾਂ ਦੋ ਸਿਲਾਈਆਂ ਨੂੰ ਰਿਪੀਟ ਕਰਨਾ ਤੁਸੀਂ, ਠੀਕ ਹੈ। ਇੱਕ ਵਾਰੀ ਫਿਰ ਤੁਹਾਨੂੰ ਰਿਪੀਟ ਕਰਕੇ ਦੱਸ ਦੇਣੀ ਕਿ ਕਿਵੇਂ ਕਰਨਾ। ਇਹੀ ਦੋ ਸਿਲਾਈਆਂ ਜਿਨ੍ਹਾਂ ਨੂੰ ਬਾਰ-ਬਾਰ ਰਿਪੀਟ ਕਰਨਾ। ਪਹਿਲਾ ਫੰਦਾ ਹੈ ਸਟਿਚ, ਇਹਨੂੰ ਇੱਦਾਂ ਉਤਾਰ ਕੇ ਦੋ ਫੰਦੇ ਉਲਟੇ, ਧਾਗਾ ਬੈਕ ਸਾਈਡ ਕਰਕੇ ਦੋ ਫੰਦਿਆਂ ਦਾ ਇੱਕ ਫੰਦਾ ਸਿੱਧਾ ਬਣਾਉਣਾ ਹੈ ਬੈਕ ਸਾਈਡ ਤੋਂ, ਫਿਰ ਧਾਗਾ ਆਪਣੀ ਸਾਈਡ ਕਰਨਾ ਤੇ ਇੱਕ ਫੰਦਾ ਸਿੱਧਾ। ਹੁਣ ਇੱਥੇ ਜਾਲੀ ਬਣ ਗਈ ਹੈ, ਜਾਲੀ ਉੱਤੇ ਜਾਲੀ, ਇੱਕ ਫੰਦਾ ਸਿੱਧਾ, ਦੋ ਫੰਦੇ ਉਲਟੇ, ਠੀਕ ਹੈ। ਤੇ ਇਹਨਾਂ ਹੀ ਦੋ ਸਿਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰੋਗੇ ਤਾਂ ਜਿਹੜਾ ਡਿਜ਼ਾਈਨ ਆ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋ ਜਾਂਦਾ। ਤਾਂ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਹੋਰ ਸੋਹਣੇ ਡਿਜ਼ਾਈਨ ਲੈ ਕੇ।